ਜਦੋਂ ਕਾਲੇ ਰੰਗ ਦੀਆਂ ਮੱਝਾਂ ਇਹ ਛੱਪੜੀ ਦੇ ਵਿੱਚ ਵੜ ਕੇ ਹੋ ਗਈਆਂ ਸੀ ਭੂਰੇ ਰੰਗ ਦੀਆਂ। ਅੱਜ ਇਸ ਸਥਾਨ ਤੇ ਉਵੇਂ ਹੀ ਫਾਈਬਰ ਦੀਆਂ ਮੱਝਾਂ ਬਣਾ ਕੇ ਉਹੀ ਪੁਰਾਣਾ ਦ੍ਰਿਸ਼ ਆ ਤੁਸੀਂ ਦੇਖ ਸਕਦੇ ਹੋ ਪੇਸ਼ ਕੀਤਾ ਹੋਇਆ। ਅਠਾਰਾਂ ਸੌ ਨੱਬੇ ਦੇ ਵਿੱਚ ਇੱਕ ਅੰਗਰੇਜ਼ ਅਫਸਰ ਇਸ ਜਗ੍ਹਾ ਦੇ ਵਿੱਚ ਦੀ ਨਹਿਰ ਕੱਢਣ ਲੱਗਿਆ ਸੀ ਤੇ ਉਸ ਨੂੰ ਦਿਸਣਾ ਬੰਦ ਹੋ ਗਿਆ ਸੀ।
ਪੰਦਰਾਂ ਸੌ ਪੈਂਹਠ ਈਸਵੀ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨਾਂ ਸਦਕਾ ਹੋਇਆ ਸੀ। ਬਾਬਾ ਭਗਤੂ ਜੀ ਨੇ ਆਪਣੀ ਸਾਰੀ ਉਮਰ ਘੋਰ ਤਪੱਸਿਆ ਕਰਦਿਆਂ ਗੁਜ਼ਾਰੀ ਅਤੇ ਜਿਸ ਟਾਈਮ ਬਾਬਾ ਜੀ ਇਸ ਜਗ੍ਹਾ ਤੇ ਆਏ ਸੀ, ਉਸ ਟਾਈਮ ਇਹ ਜਗ੍ਹਾ ਇੱਕ ਸੰਘਣੇ ਜੰਗਲ ਵਾਂਗ ਸੀ, ਮਤਲਬ ਇੱਕ ਦਰਖਤਾਂ ਦਾ ਬਹੁਤ ਸੰਘਣਾ ਝੁੰਡ ਸੀਗਾ, ਜਿਸ ਨੂੰ ਆਪਾਂ ਝਿੜੀ ਵੀ ਕਹਿ ਦਿੰਦੇ ਹਾਂ। ਇਸ ਝਿੜੀ ਦੇ ਵਿੱਚੋਂ ਕੋਈ ਲੱਕੜ ਵੀ ਨਹੀਂ ਸੀ ਕੱਟ ਸਕਦਾ। ਜੇ ਕੋਈ ਇੱਥੋਂ ਲੱਕੜ ਗਲਤੀ ਨਾਲ ਕੱਟ ਵੀ ਲੈਂਦਾ ਸੀ ਤਾਂ ਉਸ ਦਾ ਨੁਕਸਾਨ ਹੁੰਦਾ ਸੀ।
ਤਾਂ ਇੱਕ ਵਾਰ ਦੀ ਗੱਲ ਆ ਕਿ ਇੱਕ ਚੋਰ ਸੀਗੇ ਜਿਹੜੇ ਇੱਥੋਂ ਨੇੜਿਓਂ ਕਿਤੋਂ ਮੱਝਾਂ ਚੋਰੀ ਕਰਕੇ ਇਸ ਸਥਾਨ ਤੇ ਪਹੁੰਚਦੇ ਆ ਤੇ ਝਿੜੀ ਦੇ ਵਿੱਚ ਲੁਕ ਜਾਂਦੇ ਆ। ਚੋਰਾਂ ਦੇ ਪਿੱਛੇ ਪਿੱਛੇ ਉਹਨਾਂ ਦੀ ਪੈੜ ਨੱਪਦੇ ਹੋਏ ਉਹਨਾਂ ਦੇ ਮਾਲਕ ਵੀ ਜਦੋਂ ਜਿਹੜੇ ਇਸ ਜਗ੍ਹਾ ਤੇ ਆ ਜਾਂਦੇ ਆ, ਜਦੋਂ ਚੋਰਾਂ ਨੂੰ ਪਤਾ ਲੱਗਦਾ ਕਿ ਮਾਲਕ ਵੀ ਪਿੱਛੇ ਪਿੱਛੇ ਆ ਰਹੇ ਆ, ਤਾਂ ਫਿਰ ਉਹ ਜਿਹੜੀਆਂ ਮੱਝਾਂ ਸੀਗੀਆਂ ਉਹਨਾਂ ਬਾਰੇ ਬਾਬਾ ਜੀ ਨੂੰ ਦੱਸਦੇ ਆ ਕਿ ਉਹ ਚੋਰੀ ਕਰਕੇ ਲੈ ਕੇ ਆਏ ਆ। ਸਾਰੀ ਸੱਚੀ ਵਾਰਤਾ ਜਿਹੜੀ ਬਾਬਾ ਜੀ ਨੂੰ ਸੁਣਾ ਦਿੰਦੇ ਆ ਤੇ ਬਾਬਾ ਜੀ ਫਿਰ ਦਇਆ ਦੇ ਵਿੱਚ ਆ ਕੇ ਉਹਨਾਂ ਨੂੰ ਕਹਿੰਦੇ ਆ ਕਿ ਜਿਹੜੀਆਂ ਮੱਝਾਂ ਆਪਣੀਆਂ ਤੁਸੀਂ ਛੱਪੜੀ ਦੇ ਵਿੱਚ ਵਾੜ ਦਿਓ। ਤੇ ਫਿਰ ਉਹ ਉਦਾਂ ਹੀ ਕਰਦੇ ਆ, ਮੱਝਾਂ ਛੱਪੜੀ ਦੇ ਵਿੱਚ ਵਾੜ ਦਿੰਦੇ ਆ ਆਪਣੀਆਂ। ਤੇ ਸੋ ਆ ਤੁਸੀਂ ਉਵੇਂ ਜਿਹੜਾ ਸਾਰਾ ਇਹ ਛੱਪੜੀ ਵੀ ਉਹੀ ਆ, ਸਾਰਾ ਕੁਝ ਉਵੇਂ ਹੀ ਦਿਖਾਇਆ ਹੋਇਆ ਹਨਾ। ਤੇ ਜਿਵੇਂ ਜਿਵੇਂ ਮੱਝਾਂ ਛੱਪੜੀ ਦੇ ਵਿੱਚ ਜਾਈ ਜਾਂਦੀਆਂ, ਉਹਨਾਂ ਦਾ ਰੰਗ ਜਿਹੜਾ ਬਦਲੀ ਜਾਂਦਾ। ਜਿਹੜੀਆਂ ਮੱਝਾਂ ਉਹਨਾਂ ਦਾ ਕਾਲਾ ਰੰਗ ਹੁੰਦਾ ਤੇ ਉਹ ਭੂਰੇ ਰੰਗ ਦੀਆਂ ਹੋ ਜਾਂਦੀਆਂ, ਯਾਨੀ ਬੂਰੀਆਂ ਮੱਝਾਂ ਬਣ ਜਾਂਦੀਆਂ। ਤੇ ਜਦੋਂ ਫਿਰ ਮਾਲਕਾਂ ਨੂੰ ਫਿਰ ਕੀ ਲੱਭਣੀਆਂ ਸੀ, ਕਿਉਂਕਿ ਜਦੋਂ ਰੰਗ ਹੀ ਉਹਨਾਂ ਦਾ ਬਦਲ ਗਿਆ ਹਨਾ।
ਤੇ ਜਦੋਂ ਉਹ ਫਿਰ ਸਾਰੇ ਕਿਤੇ ਮੱਝਾਂ ਲੱਭ ਲੈਂਦੇ ਆ, ਥੱਕ ਹਾਰ ਕੇ ਫਿਰ ਉਹ ਬਾਬਾ ਜੀ ਦੇ ਚਰਨਾਂ ਤੇ ਆ ਡਿੱਗਦੇ ਆ ਤੇ ਕਹਿੰਦੇ ਨੇ ਕਿ ਬਾਬਾ ਜੀ ਹੁਣ ਤੁਸੀਂ ਹੀ ਕਿਰਪਾ ਕਰੋ। ਤਾਂ ਬਾਬਾ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਜਿਹੜੀਆਂ ਬੂਰੀਆਂ ਮੱਝਾਂ ਛੱਪੜ ਦੇ ਵਿੱਚ ਬੈਠੀਆਂ ਨੇ, ਇਹ ਤੁਹਾਡੀਆਂ ਹੀ ਮੱਝਾਂ ਨੇ, ਤੁਸੀਂ ਇਹਨਾਂ ਨੂੰ ਲੈ ਜਾਵੋ। ਇਹ ਦੇਖ ਕੇ ਉਹ ਪਸ਼ੂ ਮਾਲਕ ਬੜੇ ਹੈਰਾਨ ਹੁੰਦੇ ਨੇ ਅਤੇ ਧੰਨ ਬਾਬਾ ਭਗਤੂ ਜੀ ਤੇ ਧੰਨ ਉਹਨਾਂ ਦੀ ਤਪੱਸਿਆ ਕਹਿੰਦੇ ਹੋਏ ਆਪਣੇ ਪਸ਼ੂ ਉੱਥੋਂ ਲੈ ਕੇ
ਹੁੰਦਾ ਸੀ ਬਿਲਕੁਲ। ਉਹ ਇੱਥੋਂ ਨਿਸ਼ਾਨ ਸਾਹਿਬ ਦਿੰਦਾ ਗੁਰੂ ਘਰ ਦਾ, ਤੇ ਉਹ ਬਿਲਕੁਲ ਵਿੱਚ ਆਉਂਦਾ ਸੀਗਾ।
ਤੇ ਜਦੋਂ ਦੂਰਬੀਨ ਰਾਹੀਂ ਅੰਗਰੇਜ਼ ਅਫਸਰ ਸਰਵੇ ਕਰ ਰਿਹਾ ਸੀ ਨਹਿਰ ਦਾ, ਤੇ ਅਚਾਨਕ ਉਸ ਨੂੰ ਦਿਸਣਾ ਬੰਦ ਹੋ ਗਿਆ ਤੇ ਜਦੋਂ ਕਿਸੇ ਹੋਰ ਪਾਸੇ ਵੱਲ ਦੇਖਦਾ ਸੀ ਤਾਂ ਉਹਨੂੰ ਦਿਸਣ ਲੱਗ ਜਾਂਦਾ ਸੀ। ਸਥਾਨ ਤੇ ਵੱਡੇ ਘੱਲੂਘਾਰੇ ਦੀ ਯਾਦਗਾਰ ਵੀ ਬਣੀ ਹੋਈ ਆ, ਕਿਉਂਕਿ ਵੱਡੇ ਘੱਲੂਘਾਰੇ ਸਮੇਂ ਪਿੰਡ ਗਹਿਲ ਦੀ ਢਾਬ ਤੇ ਆ ਕੇ ਸਿੰਘਾਂ ਨੇ ਪਾਣੀ ਪੀਤਾ ਸੀ। ਬੱਚੇ ਬੁੱਢੇ ਆ ਕੇ ਚਰੀ ਅਤੇ ਮੱਕੀ ਦੇ ਮੁਹਾਰਿਆਂ 'ਚ ਲੁਕ ਗਏ ਸੀ ਤੇ ਅਬਦਾਲੀ ਦੇ ਸਿਪਾਹੀਆਂ ਨੇ ਫਸਲਾਂ ਦੇ ਮੁਹਾਰਿਆਂ ਨੂੰ ਅੱਗ ਲਾ ਦਿੱਤੀ ਸੀ। ਇਸ ਵੱਡੇ ਘੱਲੂਘਾਰੇ ਦੀ ਜੰਗ ਦੇ ਵਿੱਚ ਤਕਰੀਬਨ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਏ।